ਜੇਕਰ ਤੁਸੀਂ ਵੀ ਆਪਣੇ ਰਾਸ਼ਨ ਕਾਰਡ ਦੇ ਵਿੱਚ ਆਪਣੇ ਫੈਮਿਲੀ ਮੈਂਬਰ delete ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵੀਡੀਓ ਬਿਲਕੁਲ ਸਹੀ ਦੇਖ ਰਹੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਘਰ ਬੈਠੇ ਆਪਣੇ ਮੋਬਾਈਲ ਫੋਨ ਤੇ ਹੀ ਤੁਸੀਂ ਕਿਵੇਂ ਆਪਣੇ ਰਾਸ਼ਨ ਕਾਰਡ ਦੇ ਵਿੱਚ ਫੈਮਿਲੀ ਮੈਂਬਰ delete ਕਰਨੇ ਹਨ, ਉਹ ਤੁਹਾਨੂੰ ਸਿਖਾਉਣ ਵਾਲੇ ਹਾਂ। ਇਸ ਵੀਡੀਓ ਨੂੰ ਜੇਕਰ ਅਜੇ ਤੱਕ ਤੁਸੀਂ ਲਾਈਕ ਨਹੀਂ ਕੀਤਾ ਤਾਂ ਲਾਈਕ ਕਰ ਦਿਓ, ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਸਬਸਕ੍ਰਾਈਬ ਕੀਤਾ ਹੋਏਗਾ, ਤੁਹਾਡੇ ਕੋਲ ਆਉਣ ਵਾਲੀਆਂ ਵੀਡੀਓ ਤਾਂ ਹੀ ਦਿਖਣਗੀਆਂ, ਨਹੀਂ ਤਾਂ ਤੁਹਾਡੇ ਕੋਲ ਜੋ ਵੀ ਨਵੀਆਂ ਵੀਡੀਓ ਆਉਣਗੀਆਂ, ਜੋ ਵੀ ਨਵੀਆਂ ਸਕੀਮਾਂ ਆਉਣਗੀਆਂ, ਉਹ ਤੁਹਾਨੂੰ ਨਹੀਂ ਦਿਖਣਗੀਆਂ। ਤਾਂ ਇਸ ਵੀਡੀਓ ਨੂੰ ਤੁਸੀਂ ਅੱਗੇ ਦੇਖੋ ਕਿਵੇਂ ਆਪਣੇ ਰਾਸ਼ਨ ਕਾਰਡ ਦੇ ਵਿੱਚ ਫੈਮਿਲੀ ਮੈਂਬਰ delete ਕਰਨੇ ਹਨ। ਜੇਕਰ ਤੁਸੀਂ ਨਵਾਂ ਰਾਸ਼ਨ ਕਾਰਡ ਅਪਲਾਈ ਕਰਨਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਆਪਣੇ ਰਾਸ਼ਨ ਕਾਰਡ ਦੇ ਵਿੱਚ ਫੈਮਿਲੀ ਮੈਂਬਰ ਐਡ ਕਰਨਾ ਚਾਹੁੰਦੇ ਹੋ, ਉਹ ਤੁਹਾਨੂੰ ਅਲੱਗ ਤੋਂ ਵੀਡੀਓ ਪ੍ਰੋਵਾਈਡ ਕਰਾਈ ਹੋਈ ਹੈ, ਉਹ ਤੁਸੀਂ ਵੀਡੀਓ ਦੇਖੋ। ਤਾਂ ਇਸ ਵੀਡੀਓ ਨੂੰ ਅੱਗੇ ਤੁਸੀਂ ਦੇਖੋ।
ਹੁਣ ਦੋਸਤੋ, ਰਾਸ਼ਨ ਕਾਰਡ ਦੇ ਵਿੱਚੋਂ ਫੈਮਿਲੀ ਮੈਂਬਰ delete ਕਰਨ ਲਈ ਤੁਸੀਂ ਪਹਿਲਾਂ ਪਲੇ ਸਟੋਰ ਦੇ ਵਿੱਚ ਜਾਓਗੇ, ਇੱਥੋਂ ਇੱਕ ਐਪ ਸਰਚ ਕਰੋਗੇ ਜਿਸ ਦਾ ਨਾਮ ਹੈ ਮੇਰਾ ਰਾਸ਼ਨ। ਤੁਸੀਂ ਦੇਖ ਸਕਦੇ ਹੋ ਹਿਸਟਰੀ ਦੇ ਵਿੱਚ ਦਿਖਾਈ ਦੇ ਰਿਹਾ ਹੈ। ਇਵੇਂ ਤੁਸੀਂ ਸਰਚ ਕਰੋਗੇ, ਫਿਰ ਇਸ ਨੂੰ ਇੰਸਟਾਲ ਕਰੋਗੇ। ਇੰਸਟਾਲ ਕਰਨ ਤੋਂ ਬਾਅਦ ਸਿੰਪਲੀ ਓਪਨ ਕਰੋਗੇ। ਓਪਨ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਕੁਝ ਇਦਾਂ ਦਾ ਇੰਟਰਫੇਸ ਆ ਜਾਏਗਾ। ਹੁਣ ਤੁਸੀਂ ਬੈਨੀਫਿਸ਼ਰੀ ਯੂਜ਼ਰ ਤੇ ਰਹਿਣ ਦੇਣਾ ਹੈ। ਇੱਥੇ ਤੁਸੀਂ ਆਪਣਾ ਆਧਾਰ ਕਾਰਡ ਫਿਲ ਕਰੋਗੇ, ਇਹ ਜਿਹੜਾ ਕੈਪਚਾ ਹੈ ਇੱਥੇ ਫਿਲ ਕਰੋਗੇ, ਲੌਗਇਨ ਵਿਦ OTP ਤੇ ਕਲਿੱਕ ਕਰੋਗੇ। ਜਿਵੇਂ ਹੀ ਲੌਗਇਨ ਵਿਦ OTP ਤੇ ਕਲਿੱਕ ਕਰੋਗੇ, ਤੁਹਾਡੇ ਰਜਿਸਟਰ ਨੰਬਰ ਤੇ ਇੱਕ OTP ਆਏਗਾ, ਉਹ OTP use ਕਰਾਂਗੇ ਔਰ ਇੱਥੇ ਲੌਗਇਨ ਹੋ ਜਾਵਾਂਗੇ। ਦੋਸਤੋ, ਤੁਸੀਂ ਦੇਖ ਪਾ ਰਹੇ ਹੋਗੇ ਮੈਂ ਆਧਾਰ ਕਾਰਡ ਵੀ ਫਿਲ ਕਰਤਾ, ਕੈਪਚਾ ਵੀ ਫਿਲ ਕਰਤਾ ਔਰ ਲੌਗਇਨ ਵਿਦ OTP ਤੇ ਮੈਂ ਕਲਿੱਕ ਕਰਦਾ ਹਾਂ। ਓਕੇ ਤੇ ਕਲਿੱਕ ਕਰਾਂਗੇ, ਆਪਣੇ ਵੱਲ ਸੈਂਡ OTP ਆ ਚੁੱਕਿਆ ਹੈ। ਅਲਾਓ ਤੇ ਕਲਿੱਕ ਕਰਨਾ, OTP ਆ ਜਾਏਗਾ। ਉਸ ਤੋਂ ਬਾਅਦ ਵੈਰੀਫਾਈ ਤੇ ਕਲਿੱਕ ਕਰੋ। ਜਿਵੇਂ ਹੀ ਵੈਰੀਫਾਈ ਤੇ ਕਲਿੱਕ ਕਰੋਗੇ, OTP successful, okay ਤੇ ਕਲਿੱਕ ਕਰੋ। ਉਸ ਤੋਂ ਬਾਅਦ ਇੱਕ ਕ੍ਰੀਏਟ ਪਿਨ ਕਰੋ। ਇੱਥੇ ਤੁਸੀਂ ਕੋਈ ਵੀ ਕ੍ਰੀਏਟ ਪਿਨ 4 ਅੱਖਰਾਂ ਦਾ ਲਾਓ, ਫਿਰ ਨੈਕਸਟ ਕਰੋ, ਫਿਰ ਦੁਬਾਰਾ ਤੋਂ ਕ੍ਰੀਏਟ ਪਿਨ ਲਗਾਓ, ਫਿਰ ਕ੍ਰੀਏਟ ਪਿਨ ਤੇ ਕਲਿੱਕ ਕਰੋ, ਫਿਰ ਓਕੇ ਤੇ ਕਲਿੱਕ ਕਰੋ। ਇਸ ਤੋਂ ਬਾਅਦ ਤੁਹਾਡੇ ਸਾਹਮਣੇ ਕੁਝ ਇਦਾਂ ਦਾ ਇੰਟਰਫੇਸ ਆ ਜਾਏਗਾ। ਇੱਥੋਂ ਹੀ ਤੁਸੀਂ ਆਪਣਾ ਰਾਸ਼ਨ ਕਾਰਡ ਡਾਊਨਲੋਡ ਵੀ ਕਰ ਸਕਦੇ ਹੋ, ਇੱਥੋਂ ਤੁਸੀਂ ਆਪਣੇ ਮੋਬਾਈਲ ਨੰਬਰ ਵੀ ਅਪਡੇਟ ਕਰ ਸਕਦੇ ਹੋ, ਇੱਥੋਂ ਤੁਸੀਂ ਆਪਣੀ eKYC ਵੀ ਕਰ ਸਕਦੇ ਹੋ। ਹੁਣ ਸਿੰਪਲੀ ਤੁਸੀਂ ਮੈਨੇਜ ਫੈਮਿਲੀ ਮੈਂਬਰ ਤੇ ਡਿਟੇਲ ਤੇ ਕਲਿੱਕ ਕਰੋਗੇ। ਜਿਵੇਂ ਹੀ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇਹਦਾ ਇੰਟਰਫੇਸ ਆ ਜਾਏਗਾ। ਇੱਥੇ ਤੁਸੀਂ ਆਪਣੇ ਨਵੇਂ ਫੈਮਿਲੀ ਮੈਂਬਰ ਵੀ ਐਡ ਕਰ ਸਕਦੇ ਹੋ। ਜੇਕਰ ਇਹ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਨੈਕਸਟ ਵੀਡੀਓ ਦੇਖ ਲੈਣਾ, ਉਹ ਤੁਹਾਨੂੰ ਮਿਲ ਜਾਏਗੀ ਚੈਨਲ ਦੇ ਵਿੱਚ ਹੀ। ਉਸ ਤੋਂ ਬਾਅਦ ਹੁਣ ਆਪਾਂ ਫੈਮਿਲੀ ਮੈਂਬਰ delete ਕਰਨੇ ਹਨ। ਤੁਹਾਡੇ ਸਾਹਮਣੇ ਫੈਮਿਲੀ ਮੈਂਬਰ ਇੱਦਾਂ ਆ ਜਾਣਗੇ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇੱਥੇ ਇੱਕ ਬਾਕਸ ਦਿਖਾਈ ਦੇ ਰਿਹਾ ਹੈ, ਦੇਖ ਸਕਦੇ ਹੋ delete ਦਾ, ਇੱਥੇ ਤੁਸੀਂ ਕਲਿੱਕ ਕਰੋਗੇ। ਉਸ ਤੋਂ ਬਾਅਦ ਪੁੱਛੇਗਾ ਕਿ are you sure want to delete, ਨਾਮ ਆਏਗਾ ਰਾਸ਼ਨ ਕਾਰਡ ਦੇ ਵਿੱਚੋਂ ਤੁਸੀਂ ਇਸ ਮੈਂਬਰ ਨੂੰ delete ਕਰਨਾ ਚਾਹੁੰਦੇ ਹੋ, ਯੈਸ ਕਰੋਗੇ। ਉਸ ਤੋਂ ਬਾਅਦ ਇੱਥੇ ਇੱਕ ਰੀਜ਼ਨ ਸਿਲੈਕਟ ਕਰੋਗੇ। ਰੀਜ਼ਨ ਕੀ ਹੈ ਪੁੱਛ ਰਿਹਾ ਹਨ, ਡੈਥ ਆਫ ਫੈਮਿਲੀ ਮੈਂਬਰ, ਕੀ ਇਸ ਦੀ ਡੈਥ ਹੋ ਚੁੱਕੀ ਹੈ ਜਾਂ ਫਿਰ ਮੈਰਿਜ ਹੋ ਚੁੱਕੀ ਹੈ ਜਾਂ ਫਿਰ ਅਦਰ।
ਜਾਂ ਫਿਰ ਗੋਵਿਟ ਜੌਬ ਵਿੱਚ ਲੱਗ ਚੁੱਕੇ ਹਨ। ਇਹਦਾ ਤੁਸੀਂ ਇੱਥੇ ਇੱਕ ਰੀਜ਼ਨ ਦਿਓਗੇ, ਜਿੱਦਾਂ ਮੈਂ ਇੱਥੇ ਲਿਖ ਰਿਹਾ ਹਾਂ ਗੋਵਿਟ ਜੌਬ। ਉਸ ਤੋਂ ਬਾਅਦ ਓਕੇ ਤੇ ਜਾਂ ਫਿਰ ਕਨਫਰਮ ਤੇ ਤੁਸੀਂ ਕਲਿੱਕ ਕਰਨਾ। ਤੁਸੀਂ ਦੇਖੋਗੇ OTP ਭੇਜਿਆ ਗਿਆ, ਓਕੇ ਤੇ ਕਲਿੱਕ ਕਰੋ। ਜੋ ਵੀ OTP ਆਏਗਾ, ਅਲਾਓ ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਵੈਰੀਫਾਈ ਤੇ ਕਲਿੱਕ ਕਰਨਾ, ਓਕੇ ਤੇ ਕਲਿੱਕ ਕਰਨਾ। ਤੁਸੀਂ ਦੇਖੋਗੇ ਆਪਣੇ ਸਾਹਮਣੇ ਰਿਕੁਐਸਟ ਸਕਸੈਸਫੁਲ ਹੋ ਚੁੱਕੀ ਹੈ। ਓਕੇ ਤੇ ਕਲਿੱਕ ਕਰਨਾ। ਥੋੜੇ ਹੀ ਸਮੇਂ ਬਾਅਦ ਇੱਥੋਂ ਫੈਮਿਲੀ ਮੈਂਬਰ ਹਟ ਜਾਏਗਾ, ਡਿਲੀਟ ਹੋ ਜਾਏਗਾ। ਇਸ ਨੂੰ ਵੈਰੀਫਾਈ ਕੀਤਾ ਜਾਏਗਾ ਫੂਡ ਸਪਲਾਈ ਤੋਂ। ਜੇਕਰ ਰੀਜ਼ਨ ਸਹੀ ਪਾਇਆ ਜਾਂਦਾ ਹੈ ਤਾਂ ਇਹ ਡਿਲੀਟ ਹੋ ਜਾਏਗਾ।
ਇਹ ਸੀਗਾ ਰਾਸ਼ਨ ਕਾਰਡ ਦੇ ਵਿੱਚੋਂ ਫੈਮਿਲੀ ਮੈਂਬਰ ਡਿਲੀਟ ਕਰਨ ਦਾ ਸਾਰਾ ਪ੍ਰੋਸੈਸ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਰਾਏ ਦੇ ਕੇ ਜਾਣਾ। ਅਗਲੀ ਵੀਡੀਓ ਦੇ ਵਿੱਚ ਕੁਝ ਇਦਾਂ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੈ ਹਿੰਦ ਦੋਸਤੋ।